ਐਨਡੀਏ ਸਰਕਾਰ ਨੇ ਇੰਨਾ ਵਧੀਆ ਲੋਕਾਂ ਨੂੰ ਬਜਟ ਦਿੱਤਾ, ਇੰਨੀਆਂ ਸਹੂਲਤਾਂ ਦਿੱਤੀਆਂ ਨੇ ਹਰ ਵਰਗ ਨੂੰ ਕਿ ਅੱਜ ਤੱਕ ਜਦੋਂ ਦੀ ਆਜ਼ਾਦੀ ਮਿਲੀ ਹੈ ਸਾਨੂੰ, ਇਕੱਤਰ ਸਾਲ ਹੋ ਗਏ ਨੇ, ਕਦੀ ਕਿਸੇ ਸਰਕਾਰ ਨੇ ਇੰਨਾ ਅੱਛਾ ਬਜਟ ਪੇਸ਼ ਨਹੀਂ ਕੀਤਾ। ਭਾਵੇਂ ਇਹਨੂੰ ਵਿਰੋਧੀ ਧਿਰ ਕਹਿਣਗੇ ਕਿ ਇਹ ਇਲੈਕਸ਼ਨ ਦਾ ਬਜਟ ਹੈ, ਲੇਕਿਨ ਪੰਜ ਸਾਲ ਮੋਦੀ ਸਾਹਿਬ ਦੀ ਸਰਕਾਰ ਨੇ ਦੇਸ਼ ਨੂੰ ਜੋ ਰਾਹਤਾਂ ਦਿੱਤੀਆਂ ਔਰ ਇਹ ਪੰਜਵੇਂ ਸਾਲ ਵਿੱਚ ਜਿਹੜੀ ਇੰਨੀਆਂ ਵੱਡੀਆਂ ਰਾਹਤਾਂ ਹਰ ਵਰਗ ਨੂੰ ਦਿੱਤੀਆਂ ਨੇ, ਇਹ ਬਹੁਤ ਵੱਡੀ ਇੱਕ ਰਾਹਤ ਹੈ।
ਕਿ ਸਾਨੂੰ ਆਸ ਹੈਗੀ ਸੀ ਕਿ ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ, ਉਹ ਜਿਹੜੀ ਇਨ ਬਿਨ ਲਾਗੂ ਹੋ ਗਈ, ਪਰ ਜਿਹੜੀ ਚਲੋ ਇਹਨਾਂ ਨੇ ਛੇ ਹਜ਼ਾਰ ਦੀ ਗੱਲ ਕੀਤੀ ਹੈ, ਛੇ ਹਜ਼ਾਰ ਨੂੰ ਵੇਖਣ ਨੂੰ ਸੁਣਨ ਨੂੰ ਬੜਾ ਵਧੀਆ ਹੈਗਾ ਵਾ, ਠੀਕ ਆ, ਪਰ ਜੇ ਆਪਾਂ ਉਹਦਾ ਮਾਈਨਸ ਕਰੀਏ ਤਾਂ ਉਹ ਆ ਕੇ ਦਸ ਵੀਹ ਰੁਪਏ ਬਣ ਜਾਂਦੇ ਨੇ, ਕੋਈ ਜ਼ਿਆਦਾ ਨਹੀਂ ਹੈਗੇ ਉਹ ਕਿਸਾਨ ਲਈ, ਠੀਕ ਆ। ਦੂਜੀ ਜਿਹੜੀ ਇਹਨਾਂ ਨੇ ਮਜ਼ਦੂਰ ਜਾਂ ਇਹਨਾਂ ਨੇ ਅਫਸਰਾਂ ਦੀਆਂ ਕੀਤੀਆਂ, ਉਹਨਾਂ ਵਿੱਚ ਸੁਣ ਕੇ ਬਜਟ ਚੰਗਾ ਲੱਗਦਾ ਵਾ, ਪਰ ਕਿਸਾਨ ਇਹਦੇ ਵਿੱਚ ਜ਼ਿਆਦਾ ਕੋਈ ਖੁਸ਼ ਨਹੀਂ ਹੈਗਾ।
ਅੱਜ ਦਾ ਜੋ ਬਜਟ ਪੇਸ਼ ਕੀਤਾ ਗਿਆ, ਬਹੁਤ ਸਾਰੀਆਂ ਆਸਾਂ ਸੀਗੀਆਂ ਮੋਦੀ ਗਵਰਨਮੈਂਟ ਤੋਂ, ਕਿਉਂਕਿ ਮੋਦੀ ਗਵਰਨਮੈਂਟ ਦਾ ਇਹ ਆਖਰੀ ਬਜਟ ਮੰਨਿਆ ਜਾ ਰਿਹਾ ਔਰ ਇਸ ਬਜਟ ਤੋਂ ਬਹੁਤ ਸਾਰੀਆਂ ਆਸਾਂ ਸੀਗੀਆਂ, ਜਿੱਥੇ ਕਾਫੀ ਬਜਟ ਖਰਾ ਉਤਰਨ ਦੀ ਕੋਸ਼ਿਸ਼ ਕੀਤੀ ਜਾ ਗਈ ਹੈ। ਔਰ ਖਾਸ ਕਰਕੇ ਅਗਰ ਕਰਮਚਾਰੀ, ਜੋ ਸਾਡਾ ਵਰਗ ਹੈ, ਕਰਮਚਾਰੀ ਇੰਪਲਾਈ ਵਰਗ, ਉਹਦੇ ਵਿੱਚ ਜਿਹੜੀ ਟੈਕਸ ਰਿਲੀਫ ਦਿੱਤੀ ਗਈ ਹੈ, ਉਹ ਬਹੁਤ ਵੱਡੀ ਰਾਹਤ ਹੈ।
ਇਹ ਜਿਹੜੀ ਅੱਜ ਜਿਹੜਾ ਬਜਟ ਪੇਸ਼ ਹੋਇਆ, ਤੇ ਸਭ ਤੋਂ ਵੱਡੀ ਰਾਹਤ ਜਿਹੜੀ ਆ ਉਹ ਸਾਡੀ ਮੁਲਾਜ਼ਮ ਸ਼੍ਰੇਣੀ ਨੂੰ ਮਿਲੀ ਆ। ਇਹ ਮੇਰੇ ਖਿਆਲ ਨਾਲ ਇਤਿਹਾਸ 'ਚ ਪਹਿਲੀ ਵਾਰ ਆ ਵੀ ਯਕਦਮ ਜਿਹੜੀ ਟੈਕਸ ਸਲੈਬ ਮੁਕਤ ਕਰਤੀ, ਢਾਈ ਤੋਂ ਪੰਜ ਲੱਖ ਦੁੱਗਣੀ ਕਰਤੀ ਗਈ ਹੈ। ਪਹਿਲੀ ਵਾਰ ਇਸ ਇਸ ਤਰ੍ਹਾਂ ਹੋਇਆ। ਇਹਦੇ ਨਾਲ ਮੁਲਾਜ਼ਮ ਸ਼੍ਰੇਣੀ ਨੂੰ ਬਹੁਤ ਵੱਡੀ ਰਾਹਤ ਮਿਲੀ ਆ।
ਜੇ ਕਿਸਾਨੀ ਪੱਖ ਨਾਲ ਵੇਖਿਆ ਜਾਵੇ ਜੀ, ਇਸ ਬਜਟ ਦੇ ਵਿੱਚ ਆਸਾਂ ਤੇ ਬਹੁਤ ਸੀਗੀਆਂ, ਪਰ ਆਸਾਂ ਤੋਂ ਬਹੁਤ ਘਟ ਕੇ ਆ, ਪਰ ਕੁਝ ਨਾ ਹੋਣ ਨਾਲੋਂ ਕੁਝ ਹੋਇਆ, ਉਹਦਾ ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ ਸਰਕਾਰ ਦੇ ਵੀ ਇੱਕ ਚੰਗੀ ਸ਼ੁਰੂਆਤ ਕੀਤੀ ਗਈ ਆ। ਕਿਉਂਕਿ ਜਿਹੜੀ ਸਭ ਤੋਂ ਵੱਡੀ ਗੱਲ ਕਿਸਾਨਾਂ ਲਈ ਆਈ ਹੈ, ਉਹ ਇਹ ਹੈ ਜੀ, ਜਿਹੜਾ ਬਾਈ ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ ਆ, ਉਹਦੇ ਵਿੱਚ ਪੰਜਾਹ ਫੀਸਦੀ ਵਾਧਾ ਕੀਤਾ ਗਿਆ, ਜਿਹੜਾ ਕਿਸਾਨ ਲਈ ਇੱਕ ਬੜੀ ਵੱਡੀ ਰਾਹਤ ਆ ਕਿ ਅਸੀਂ ਰਵਾਇਤੀ ਫਸਲਾਂ ਨੂੰ ਛੱਡ ਕੇ ਤੇ ਦੂਜੀਆਂ ਫਸਲਾਂ ਵੱਲ ਜਾ ਸਕਾਂਗੇ, ਜਿੰਨਾ ਮੁਨਾਫੇ ਵਧੇਰੇ ਪਾਏ ਜਾ ਸਕਣ।
ਕਿਸਾਨਾਂ ਦਾ ਜਿਹੜਾ ਬਜਟ ਪੇਸ਼ ਕੀਤਾ ਗਿਆ, ਬਹੁਤ ਵਧੀਆ ਬਜਟ ਪੇਸ਼ ਕੀਤਾ ਗਿਆ ਹੈ ਜੀ। ਜਿਹੜਾ ਫਸਲਾਂ ਦਾ ਰੇਟ, ਬਹੀ ਫਸਲਾਂ ਦਾ ਰੇਟ ਵਧਾਇਆ ਗਿਆ, ਵਧੀਆ ਰੇਟ ਵਧਾਇਆ ਗਿਆ ਜੀ। ਜਿਸ ਤਰ੍ਹਾਂ ਕਿ ਤੁਸੀਂ ਕਣਕ ਦੀ ਲੈ ਲਓ, ਕਣਕ ਦਾ ਇੱਕ ਸੌ ਪੰਜ ਰੁਪਏ ਪਿਛਲੇ ਸਮੇਂ 'ਚ ਵਧਾਇਆ ਗਿਆ ਤੇ ਝੋਨੇ ਦਾ ਇੱਕ ਸੌ ਸੱਤਰ ਰੁਪਏ ਕੁਇੰਟਲ ਦੇ ਹਿਸਾਬ ਨਾਲ ਵਧਾਇਆ ਗਿਆ ਰੇਟ, ਤੇ ਸੰਤੁਸ਼ਟ ਹਾਂ ਜੀ ਇਸ ਬਜਟ ਤੋਂ।